ਕਬੀਰ ਇਹੁ ਤਨ ਜਾਇਗਾ ਕਵਨੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ। ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਕਬੀਰ ਇਹੁ ਤਨ ਜਾਏਗਾ ਕਵਨੈ ਮਾਰਗ ਲਾਏ, ਕਿ ਇਹ ਸਰੀਰ ਇੱਕ ਦਿਨ ਖਤਮ ਹੋ ਜਾਏਗਾ, ਇਸ ਨੂੰ ਕਿਸੇ ਚੰਗੇ ਕੰਮ ਦੇ ਵਿੱਚ ਲਗਾ। ਕਬੀਰ ਜੀ ਇਸ ਸ਼ਲੋਕ ਰਾਹੀਂ ਸਾਨੂੰ ਪ੍ਰੇਰਿਤ ਕਰਦੇ ਹਨ ਕਿ ਸਾਨੂੰ ਇਸ ਜੀਵਨ ਵਿੱਚ ਚੰਗੇ ਕੰਮ ਕਰਨੇ ਚਾਹੀਦੇ ਹਨ। ਚੰਗਾ ਕੰਮ ਕੀ ਹੈ? ਸਭ ਤੋਂ ਚੰਗਾ ਕੰਮ ਹੈ ਉਸ ਵਾਹਿਗੁਰੂ ਜੀ ਦੇ, ਉਸ ਅਕਾਲ ਪੁਰਖ ਦੇ ਸਿਮਰਨ ਵਿੱਚ ਜੁੜ ਕੇ ਰੱਬੀ ਗੁਣਾਂ ਨੂੰ ਧਾਰਨ ਕਰਨਾ। ਜੇਕਰ ਸਾਡੇ ਕੋਲ ਰੱਬੀ ਗੁਣ ਹੋਣਗੇ, ਸ਼ੁਭ ਗੁਣ ਹੋਣਗੇ, ਫਿਰ ਅਸੀਂ ਸਮਾਜ ਦੇ ਭਲੇ ਲਈ ਕੋਈ ਕੰਮ ਕਰ ਸਕਦੇ ਹਾਂ। ਕਬੀਰ ਜੀ ਸਾਨੂੰ ਪ੍ਰੇਰਿਤ ਕਰਦੇ ਹਨ, ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ। ਜਾਂ ਤਾਂ ਸਾਧ ਦੀ ਸੰਗਤ ਕਰੀਏ, ਉਸ ਵਾਹਿਗੁਰੂ ਜੀ ਦੇ ਗੁਣ ਗਾਇਨ ਕਰੀਏ। ਭਾਵ ਕਿ ਸਾਧ ਦੀ ਸੰਗਤ ਤੋਂ ਭਾਵ ਕਿ ਚੰਗੇ ਗੁਣਾਂ ਦੀ ਸੰਗਤ, ਸਤਿਗੁਰ ਦੀ ਸਿੱਖਿਆ ਦੀ ਸੰਗਤ, ਸਤਿਗੁਰ ਦੇ ਉਪਦੇਸ਼ ਦਾ ਸੰਗ ਕਰਕੇ ਉਸ ਵਾਹਿਗੁਰੂ ਜੀ ਦੇ ਯਾਦ ਵਿੱਚ ਜੁੜ ਕੇ, ਸਿਮਰਨ ਵਿੱਚ ਜੁੜ ਕੇ ਆਪਣਾ ਜੀਵਨ ਉੱਚਾ ਸੁੱਚਾ ਸਹਿਜਮਈ ਸਾਦਾ ਜੀਵਨ ਬਣਾਈਏ। ਸੋ ਕਬੀਰ ਜੀ ਇਸ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਇਸ ਜੀਵਨ ਨੂੰ ਕਿਸੇ ਚੰਗੇ ਮਾਰਗ ਤੇ ਲਗਾਈਏ, ਕਿਸੇ ਚੰਗੇ ਕੰਮ ਤੇ ਇਸ ਜੀਵਨ ਨੂੰ ਲੈ ਕੇ ਜਾਈਏ। ਭਾਵ ਕਿ ਉਸ ਅਕਾਲ ਪੁਰਖ ਦੀ ਯਾਦ ਵਿੱਚ ਜੁੜ ਕੇ ਆਪਣੇ ਜੀਵਨ ਵਿੱਚ ਰਹਿੰਦਿਆਂ ਹੋਇਆਂ ਸਮਾਜ ਦੇ ਭਲੇ ਲਈ, ਆਪਣੇ ਭਲੇ ਲਈ ਉਸ ਵਾਹਿਗੁਰੂ ਜੀ ਦੇ ਅਕਾਲ ਪੁਰਖ ਦੇ ਰੱਬੀ ਸਿਮਰਨ ਵਿੱਚ ਜੁੜ ਕੇ ਆਪਣਾ ਜੀਵਨ ਬਤੀਤ ਕਰੀਏ ਜੀ।